ਆਹ ਦੇਖ ਲਓ, ਮੀਂਹ ਹੈ ਜਿਹੜਾ ਸਵੇਰ ਦਾ ਪਈ ਜਾ ਰਿਹਾ ਹੈਗਾ। 9 ਵਜੇ ਤੋਂ ਲੈ ਕੇ ਲਗਾਤਾਰ 12:30 ਵਜੇ ਤੱਕ 3.5 ਘੰਟੇ ਲਗਾਤਾਰ ਮੀਂਹ ਪਾਉਂਦਾ ਰਿਹਾ। ਆਹ ਦੇਖ ਲਓ, ਫਿਰ ਦੁਬਾਰਾ ਰੱਬ ਨੇ ਜਿਹੜਾ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਹੈ ਉਹ ਖੜ੍ਹਾ ਦਿੱਤਾ। ਆਹ ਹਾਲ ਕਰ ਦਿੱਤਾ ਵਾਰ ਗਏ ਗਲੀਆਂ ਦਾ ਹਾਲ ਹੈ ਇਹ। ਪਤਾ ਨਹੀਂ ਇਸ ਵਾਰ ਰੱਬ ਨੂੰ ਕੀ ਹੋਇਆ ਹੈਗਾ। ਲੱਗਦਾ ਇਸ ਵਾਰ ਰੱਬ ਦੇ ਕੋਲੇ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ। ਆਹ ਦੇਖ ਸਕਦੇ ਹੋ, ਪਾਣੀ ਹੈ ਇਹ ਜਿਹੜਾ ਰੱਬ ਨੇ ਖੜ੍ਹਾਇਆ ਹੈਗਾ। ਬਈ ਹਜੇ ਕਿਹੜਾ ਹਟਿਆ, ਹਜੇ ਵੀ ਜਿਹੜਾ ਪਾਣੀ ਹੈ, ਮੀਂਹ ਹੈ, ਉਹ ਪਈ ਜਾ ਰਿਹਾ। ਫਿਰ ਦੁਬਾਰਾ ਸਟਾਰਟ ਹੋ ਚੁੱਕਿਆ। ਕੋਈ ਹਾਲ ਨਹੀਂ ਪਰਮਾਤਮਾ ਦਾ। ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਅੱਜ ਸਵੇਰ ਤੋਂ ਮੀਂਹ ਪਾ ਰਿਹਾ। ਪਤਾ ਨਹੀਂ ਕਿੰਨੇ ਦਿਨ ਹੋਰ ਇਹ ਸਿਸਟਮ ਚੱਲੂਗਾ। ਹੁਣ ਤਾਂ ਇਹੀ ਅਰਦਾਸ ਹੈ ਵੀ ਇਹ ਜਿਹੜਾ ਮੀਂਹ ਹੈ ਛੇਤੀ ਛੇਤੀ ਬੰਦ ਹੋ ਜਾਵੇ।